Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਭਿੱਖੀਵਿੰਡ ਵਿਖੇ ਪੰਜਾਬ ਜਰਨਲਿਸਟ ਐਸੋਸੀਏਸ਼ਨ ਅਤੇ ਹੋਰ ਜਥੇਬੰਦੀਆਂ ਵੱਲੋਂ ਪੱਤਰਕਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਇੱਕ ਵਿਸ਼ਾਲ ਰੋਸ ਪ੍ਰਦਰਸ਼ਨ ਕਰ ਪੰਜਾਬ ਸਰਕਾਰ ਨੂੰ ਆਪਣੀਆਂ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਦਿੱਤਾ ਗਿਆ। ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਜਸਬੀਰ ਸਿੰਘ ਪੱਟੀ ਨੇ ਇਸ ਸੰਬੰਧੀ ਬੋਲਦਿਆਂ ਕਿਹਾ ਕਿ ਦੋ ਥਾਵਾਂ ਹੁੰਦੀਆਂ ਨੇ, ਇੱਕ ਸੰਸਦ, ਇੱਕ ਸੜਕ। ਜਾਂ ਆਪਣੀ ਮੰਗ ਸੰਸਦ ਵਿੱਚ ਮਨਾ ਲਓ ਜਾਂ ਸੜਕ ਤੇ ਮਨਾ ਲਓ। ਅਸੀਂ ਸੰਸਦ ਵਿੱਚ ਤਾਂ ਜਾ ਨਹੀਂ ਸਕਦੇ, ਪਰ ਅਸੀਂ ਆਪਣੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਖਲੋਤੇ ਹਾਂ। ਉਹਨਾਂ ਨੇ ਕਿਹਾ ਕਿ ਜੇਕਰ ਆਉਂਦੇ ਦਿਨਾਂ ਵਿੱਚ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸਾਡੇ ਵੱਲੋਂ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਸਾਰੇ ਪੱਤਰਕਾਰ ਭਰਾਈ ਭਾਈਚਾਰੇ ਦਾ, ਤੁਸੀਂ ਮੰਗ ਪੱਤਰ ਲੈ ਕੇ ਅੱਜ ਐਡੀ ਗਰਮੀ ਦੇ ਵਿੱਚ ਖਲੋਤੇ। ਬਾਕੀ ਜਿਹੜੀਆਂ ਮੰਗਾਂ ਨੇ, ਇਹ ਬੜੀਆਂ ਜਾਇਜ਼ ਮੰਗਾਂ ਨੇ, ਕਿਉਂਕਿ ਸਰਕਾਰ ਨੂੰ ਜਿਹੜੀਆਂ ਮੰਗਾਂ ਇਹ ਮੰਨਣੀਆਂ ਚਾਹੀਦੀਆਂ, ਕਿਉਂਕਿ ਪੱਤਰਕਾਰੀ ਭਾਈਚਾਰੇ ਦਾ ਬਹੁਤ ਵੱਡਾ ਜਿਹੜਾ ਰੋਲ ਹੈ ਇਸ ਟਾਈਮ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ। ਸੋ ਐਮਐਲਏ ਸਾਹਿਬ ਬਾਹਰ ਹੋਣ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਾਈ ਸੀ ਕਿ ਤੁਸੀਂ ਆਪ ਜਾ ਕੇ ਮੰਗ ਪੱਤਰ ਲੈ ਲਿਓ। ਉਹਨਾਂ ਨੇ ਕੱਲ੍ਹ ਆ ਜਾਣਾ। ਆਪਾਂ ਸਾਰੇ ਭਰਾ ਲੋਕਲ ਹੀ ਆਂ, ਬਹਿ ਕੇ ਉਹਨਾਂ ਨਾਲ ਗੱਲ ਕਰਕੇ ਆਪਾਂ ਮੁੱਖ ਮੰਤਰੀ ਸਾਹਿਬ ਨਾਲ ਵੀ ਇਹ ਗੱਲ ਐਮਐਲਏ ਸਾਹਿਬ ਕਰਨਗੇ ਵੀ ਜਿਹੜਾ ਹੈਗਾ ਇਹ ਮੰਗ ਪੱਤਰ ਹੈ, ਇਹ ਮਤਲਬ ਮੰਗਾਂ ਜਿਹੜੀਆਂ ਜਾਇਜ਼ ਆ, ਮੰਨਣੀਆਂ ਚਾਹੀਦੀਆਂ ਸਾਰੀਆਂ ਭਰਾਵਾਂ ਦੀਆਂ।
ਜੇਕਰ
ਮੈਂ ਕਿਹਾ ਜ਼ਰੂਰ ਪਹੁੰਚਾਇਆ ਜਾਊ ਜੀ, ਕਿਉਂ ਨਹੀਂ ਪਹੁੰਚਾਇਆ ਜਾਊ? ਮੰਗਾਂ ਵੀ ਮੰਨਣੀਆਂ ਚਾਹੀਦੀਆਂ ਸਰਕਾਰ ਨੂੰ। ਪੱਤਰਕਾਰਾਂ ਨੇ ਬਹੁਤ ਵੱਡਾ ਇੱਕ ਰੋਲ ਕੀਤਾ ਸੀ ਜਦੋਂ ਆਪਣੀ ਇਲੈਕਸ਼ਨ ਹੋਈ ਆ ਬਾਈ ਦੀ, ਤੇ ਮੰਗਾਂ ਵੀ ਕਦੇ ਵੀ ਪ੍ਰਧਾਨ ਸਾਹਿਬ ਸਾਡੇ ਬੜੇ ਸਤਿਕਾਰਯੋਗ ਨੇ, ਮੇਰੇ ਵੱਡੇ ਨੇ, ਕਿਉਂ ਰੁਲੂਗਾ ਜੀ?
ਜਿਵੇਂ ਕਿ ਪ੍ਰਧਾਨ
ਇਹਦੀ ਬੜੀ ਬੜੀ ਅਹਿਮੀਅਤ ਆ ਤੇ ਇਹ ਆਪਾਂ ਉਤ- ਜ਼ਰੂਰ ਤੇ ਚੰਡੀਗੜ੍ਹ ਪਹੁੰਚਾਵਾਂਗੇ ਜੀ।
ਨਤੀਜੇ ਪਹੁੰਚੀ ਹੈ?
ਮੈਂ ਕਿਹਾ ਜੀ ਜ਼ਰੂਰ, ਗੁਰੂ ਸਾਹਿਬ ਕਿਰਪਾ ਕਰਨ, ਜ਼ਰੂਰ ਵੇਖਣ ਨੂੰ ਮਿਲਣਗੇ ਨਤੀਜੇ।
ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਅਤੇ ਉਹਨਾਂ ਨਾਲ ਕੁਝ ਹੋਰ ਜਥੇਬੰਦੀਆਂ, ਜਿਨ੍ਹਾਂ ਨੇ ਅੱਜ ਦਾ ਰਲ ਕੇ ਜ਼ੋਰ ਪ੍ਰਦਰਸ਼ਨ ਕੀਤਾ ਤੇ ਇੰਨੀ ਗਰਮੀ 'ਚ ਪੱਤਰਕਾਰ ਸੜਕਾਂ ਤੇ ਖਲੋਤੇ, ਧੁੱਪ ਪੈਣ ਡਈ ਆ। ਕਿਹੜਾ ਪੱਤਰਕਾਰ ਜਿਹਦੇ ਕੱਪੜੇ ਸੁੱਕੇ ਹੋਣਗੇ? ਸਭ ਪਸੀਨੇ ਨਾਲ ਭਿੱਜੇ ਪਏ ਨੇ, ਗਰਮੀ ਨਾਲ ਮੱਤ ਮਾਰੀ ਪਈ ਹੈ, ਲੇਕਿਨ ਫੇਰ ਵੀ ਉਹ ਦੁਖੀ ਹੋਏ ਸਰਕਾਰ ਤੋਂ ਇੱਥੇ ਸੜਕ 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 ਤੇ ਖਲੋਤੇ ਆ। ਦੋ ਥਾਵਾਂ ਹੁੰਦੀਆਂ, ਇੱਕ ਸੰਸਦ ਤੇ ਇੱਕ ਸੜਕ। ਜਾਂ ਆਪਣੀ ਮੰਗ ਸੰਸਦ 'ਚ ਮਨਾ ਲਓ ਤੇ ਜਾਂ ਆਪਣੀ ਮੰਗ ਸੜਕ ਤੇ ਮਨਾ ਲਓ। ਹੁਣ ਸੰਸਦ ਤੇ ਜਾ ਨਹੀਂ ਸਕਦੇ, ਸੜਕ ਤੇ ਖੜੇ ਆ। ਅਸੀਂ ਇੱਕ ਮੰਗ ਪੱਤਰ ਅੱਜ ਜਿਹੜੇ ਐਮਐਲਏ ਸਾਹਿਬ ਸੀ, ਉਹਨਾਂ ਵਾਅਦਾ ਕੀਤਾ ਸੀ ਮੈਂ ਰਹੂੰਗਾ, ਲੇਕਿਨ ਨਹੀਂ ਮਿਲੇ ਸਾਨੂੰ। ਉਹਨਾਂ ਦੇ ਜਿਹੜੇ ਪੀਏ ਸਾਹਿਬ ਨੇ, ਉਹ ਹਰ ਕੋਈ ਮੰਗ ਪੱਤਰ ਲੈ ਕੇ ਗਏ ਨੇ। ਉਹਨਾਂ ਨੇ ਕਿਹਾ ਬਿਲਕੁਲ ਜਾਇਜ਼ ਮੰਗਾਂ, ਇਹ ਮੰਨੀਆਂ ਜਾਣੀ ਚਾਹੀਦੀਆਂ। ਅਸੀਂ ਮੁੱਖ ਮੰਤਰੀ ਨੂੰ ਮਿਲ ਕੇ ਵੀ ਕਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਪੱਤਰਕਾਰ ਦੀ ਮੁਲਾਕਾਤ ਉਹਨਾਂ ਨਾਲ ਕਰਾਈ ਜਾਵੇ। ਉਮੀਦ ਆ ਸਾਡੀ ਮੁਲਾਕਾਤ ਹੋਏਗੀ। ਜੇ ਕਿਤੇ ਸਾਡਾ ਬਕਾਇਦਾ ਤੌਰ ਤੇ ਉਹ ਗੱਲ ਨਹੀਂ ਸੁਣਦੇ ਤੇ ਅਸੀਂ ਵੱਡੇ ਪੱਧਰ ਤੇ ਫਿਰ ਇਹ ਜਿਹੜੇ ਰੋਸ ਮੁਜ਼ਾਹਰੇ ਸ਼ੁਰੂ ਕਰ ਦਿਆਂਗੇ ਉਹਨਾਂ ਦੇ ਖਿਲਾਫ। ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਅਸੀਂ ਸਰਕਾਰ ਨੂੰ ਇੱਕ ਮੰਗ ਪੱਤਰ ਭੇਜ ਰਹੇ ਹਾਂ ਆਪਣੇ। ਦੂਸਰਾ ਸੰਘਰਸ਼ ਫਿਰ ਸਾਡਾ ਡਿਸਟ੍ਰਿਕਟ ਲੈਵਲ ਤੇ ਡੀਪੀਆਰਓ ਦੇ ਦਫ਼ਤਰ ਤੇ ਡੀਸੀ ਆਫਿਸ ਦੇ ਬਾਹਰ ਬੈਠਾਂਗੇ। ਦੱਸੋ ਜੀ ਕਿਉਂ ਨਹੀਂ ਬਣ ਰਿਹਾ, ਸਾਡੇ ਜਵਾਬ ਦਿਓ ਸਾਨੂੰ ਤੁਸੀਂ। ਉਹ ਕਹਿਣਗੇ ਜੀ ਡਾਇਰੈਕਸ਼ਨ ਜਿਹੜੀਆਂ ਸ- ਸਰਕਾਰ ਦੀਆਂ ਹੈਗੀਆਂ, ਤੇ ਮੈਂ ਇਹੀ ਕਹਾਂ ਸਰਕਾਰ ਕੋਲ ਸਾਡੀ ਮੰਗ ਵੀ ਪਹੁੰਚਾ ਦਿਓ, ਅਸੀਂ ਚਾਹੁੰਦੇ ਬਣਨੇ ਚਾਹੀਦੇ ਆ। ਮੈਂ ਇਹ ਵੀ ਗੱਲ ਕਿਹਾ ਜਾਂ ਪ੍ਰੈਸ ਕੌਂਸਲ ਆਫ ਇੰਡੀਆ ਜਿਹੜਾ ਚੇਅਰਮੈਨ ਹੁੰਦਾ ਵਾ, ਉਹ ਸੁਪਰੀਮ ਕੋਰਟ ਦਾ ਸਾਬਕਾ ਜਸਟਿਸ ਹੁੰਦਾ ਵਾ। ਉਹਨੇ ਇੱਕ ਬਕਾਇਦਾ ਤੌਰ ਤੇ ਆਰਡਰ ਪਾਸ ਕੀਤਾ ਵੀ ਜਿਹੜਾ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਗਈ ਵੀ ਜਿੰਨੇ ਵੀ ਪੱਤਰਕਾਰ, ਜਿਹਦੀ ਵੀ ਖਬਰ ਛਪਦੀ ਆ, ਉਹਦਾ ਸਰਕਾਰੀ ਕਾਰਡ ਬਣਨਾ ਚਾਹੀਦਾ। ਜੇ ਇਹ ਅਵਗਿਆ ਕਰਦੇ ਤਾਂ ਅਸੀਂ ਫਿਰ ਪ੍ਰੈਸ ਕਲੱਬ ਆਫ ਇੰਡੀਆ ਜਾਵਾਂਗੇ ਤੇ ਫਿਰ ਉਹਦੇ ਜਿਹੜੇ ਸਿੱਟੇ ਨਿਕਲਣਗੇ, ਉਹ ਸਰਕਾਰ ਜ਼ਿੰਮੇ ਹੋਏਗੀ। ਮੈਂ ਪਹਿਲਾਂ ਕਹਿ ਜੀ, ਫਿਰ ਵੱਡੇ ਪੱਧਰ ਸੰਘਰਸ਼ ਸ਼ੁਰੂ ਕਰਾਂਗੇ ਅਸੀਂ। ਇਹ ਨਹੀਂ ਗੱਲ ਚੁੱਪ ਕਰਕੇ ਬਾਂਗੇ, ਸਾਡਾ ਸੰਘਰਸ਼ ਜਾਰੀ ਰਹੇਗਾ।